ਚੰਡੀਗੜ੍ਹ ਮੋਹਾਲੀ ਦੇ ਇਲਾਕੇ ਦੀ ਜ਼ਮੀਨ ਦੇ ਰੇਟ ਵਧਣ ਕਾਰਨ ਭੂ ਮਾਫੀਆ ਬਹੁਤ ਸਰਗਰਮ ਹੋਇਆ ਹੈ। ਇਹਨਾਂ ਦਾ ਮੁੱਖ ਨਿਸ਼ਾਨਾ ਐਨਆਰਆਈਜ਼ ਦੀਆਂ ਪ੍ਰਾਪਰਟੀਆਂ ਹਨ। ਇਸੇ ਨਾਲ ਮਿਲਦਾ ਇੱਕ ਮਾਮਲਾ ਸੈਕਟਰ 52 ਦੇ ਐਲਆਈਜੀ ਫਲੈਟਾਂ ਦੇ ਮਕਾਨ ਨੰਬਰ 3075 ਵਿੱਚ ਕਰੀਬ ਡੇਢ ਸਾਲਾਂ ਤੋਂ ਕਿਰਾਏ ਤੇ ਰਹਿ ਰਹੇ ਅਨਿਲ ਚਾਵਲਾ ਦਾ ਸਾਹਮਣੇ ਆਇਆ ਹੈ, ਜਿਸ ਨਾਲ ਭੂ ਮਾਫੀਆ ਦੇ ਸਰਗਣਿਆਂ ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਦੀ ਜਾਣਕਾਰੀ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਐਸਸੀ ਬੀਸੀ ਮਹਾਂ ਪੰਚਾਇਤ ਪੰਜਾਬ ਵੱਲੋਂ ਚੱਲ ਰਹੇ ਮੋਰਚੇ ਤੇ ਪ੍ਰੈਸ ਕਾਨਫਰੰਸ ਵਿੱਚ ਮੋਰਚਾ ਆਗੂਆਂ ਤੇ ਪੀੜਿਤ ਵਿਅਕਤੀ ਨੇ ਸਾਰੀ ਵਿਥਿਆ ਦੱਸੀ। ਦੱਸਣਯੋਗ ਹੈ ਕਿ ਕਰੀਬ ਡੇਢ ਸਾਲ ਪਹਿਲਾਂ ਅਨਿਲ ਚਾਵਲਾ ਨੇ ਸ਼੍ਰੀਮਤੀ ਸ਼ਿਕਸ਼ਾ ਸ਼ਰਮਾ ਰਾਹੀਂ ਤੇਜ਼ਕਿਰ ਮਨਹਾਸ ਪੁੱਤਰੀ ਸੁਰਜੀਤ ਸਿੰਘ ਮਨਹਾਸ ਦਾ ਮਕਾਨ 4000 ਰੁਪਏ ਮਹੀਨੇ ਕਿਰਾਏ ਤੇ ਲਿਆ ਸੀ। ਸ਼੍ਰੀਮਤੀ ਸ਼ਿਕਸ਼ਾ ਸ਼ਰਮਾ ਨੂੰ ਮਕਾਨ ਮਾਲਕ ਨੇ ਇਸ ਮਕਾਨ ਦੀ ਦੇਖਰੇਖ ਦੀ ਜ਼ਿੰਮੇਵਾਰੀ ਲਗਾ ਰੱਖੀ ਸੀ, ਪਰ ਮਿਤੀ 14 ਮਾਰਚ 2025 ਨੂੰ ਸ਼ਾਮ ਕਰੀਬ 8:30 ਵਜੇ ਅਚਾਨਕ ਜੋਗਿੰਦਰ ਸਿੰਘ ਪੱਟੀ ਨਾਂ ਦਾ ਵਿਅਕਤੀ ਅਤੇ ਕਮਲੇਸ਼ ਨਾਂ ਦੀ ਮਹਿਲਾ ਤਿੰਨ ਹੋਰ ਅਣਪਛਾਤੇ ਵਿਅਕਤੀਆਂ ਨਾਲ ਆਏ ਤੇ ਅਨਿਲ ਚਾਵਲਾ ਨੂੰ ਡਰਾਉਣ ਧਮਕਾਉਣ ਲੱਗੇ। ਉਹਨਾਂ ਨੇ ਧੱਕੇ ਨਾਲ ਗੁਰਤੇਜ ਸਿੰਘ ਦੇ ਬੈਂਕ ਖਾਤੇ ਵਿੱਚ 8000 ਰੁਪਏ ਵੀ ਪਵਾ ਲਏ। ਜਦੋਂ ਜੋਗਿੰਦਰ ਸਿੰਘ ਪੱਟੀ ਨਾਲ ਗੱਲ ਕੀਤੀ ਗਈ ਤਾਂ ਉਸਨੇ ਕਿਹਾ, ਇਹ ਸਭ ਝੂਠ ਹੈ। ਮਕਾਨ ਮਾਲਕ ਨੇ ਮੈਨੂੰ ਇਸ ਬਾਰੇ ਅਧਿਕਾਰ ਦਸਤਾਵੇਜ਼ ਦਿੱਤਾ ਹੈ। ਪ੍ਰੈਸ ਵੱਲੋਂ ਦਸਤਾਵੇਜ਼ ਮੰਗਣ ਤੇ ਕੋਈ ਦਸਤਾਵੇਜ਼ ਨਹੀਂ ਦਿੱਤਾ ਗਿਆ। ਇਸ ਮਾਮਲੇ ਬਾਰੇ ਪੀੜਿਤ ਵਿਅਕਤੀ ਅਨਿਲ ਚਾਵਲਾ ਤੇ ਮੋਰਚਾ ਆਗੂ ਬਲਵਿੰਦਰ ਸਿੰਘ ਕੁੰਭੜਾ ਨੇ ਪ੍ਰੈਸ ਨਾਲ ਜੋ ਗੱਲਬਾਤ ਕੀਤੀ, ਤੁਹਾਡੇ ਰੂਬਰੂ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੇ ਪ੍ਰੈਸ ਵਾਲਾ ਵੀਰਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਦੋਂ ਕਿ ਕਿਸੇ ਵੀ ਪੀੜਤ ਵਿਅਕਤੀ ਦੀ ਜਿਹਦੇ ਨਾਲ ਧੱਕਾਸ਼ਾਹੀ ਹੋਈ ਜਾਂ ਨਜਾਇਜ਼, ਤੁਸੀਂ ਉਹਦੀ ਆਵਾਜ਼ ਜਿਹੜੀ ਹੈ ਸਰਕਾਰ ਤੱਕ, ਪ੍ਰਸ਼ਾਸਨ ਤੱਕ ਪਹੁੰਚਾਉਣੀ ਹੁੰਦੀ ਹੈ। ਤੁਸੀਂ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਆਪਣਾ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ। ਤੇ ਗੱਲ ਕਰ ਲਈਏ ਅੱਜ ਦੀ, ਅਨਿਲ ਚਾਵਲਾ ਜੀ ਮੇਰੇ ਕੋਲ ਬੈਠੇ ਨੇ। ਅਨਿਲ ਚਾਵਲਾ ਜੀ ਦਾ ਮੈਟਰ ਇਹ ਸੀ ਵੀ ਇੱਕ 52 ਸੈਕਟਰ 'ਚ LIG ਦਾ ਮਕਾਨ ਹੈ, ਸੈਕਟਰ 52 375 ਨੰਬਰ ਮਕਾਨ ਹੈ, ਜਿਸ ਮਕਾਨ 'ਚ ਇਹ ਬੰਦਾ 1.5 ਸਾਲ ਤੋਂ, ਪਿਛਲੇ 1.5 ਸਾਲ ਤੋਂ ਕਿਰਾਏਦਾਰ ਹੈ। ਇਹਦੇ ਜਿਹੜੇ ਇੱਕ ਜਾਣਕਾਰ ਨੇ, ਬੀਬੀ ਮੈਡਮ ਸਾਡੇ ਇਹਨਾਂ ਦੇ ਜਾਣਕਾਰ ਸੀ, ਉਹਨਾਂ ਨੇ ਮਕਾਨ ਜਿਹੜਾ ਹੈਗਾ 1.5 ਸਾਲ ਪਹਿਲਾਂ ਇਹਨੂੰ ਕਿਰਾਏ ਤੇ ਦਿੱਤਾ ਸੀ। ਕਿਰਾਏ ਤੇ ਜਦੋਂ ਮਕਾਨ ਅਸੀਂ ਇਹ ਦੇ ਦਿੰਦਾ ਮੁੰਡਾ, ਜਦੋਂ ਕਿਰਾਇਆ 1.5 ਸਾਲ ਹੋ ਗਿਆ, 1.5 ਸਾਲ ਦੇ ਕਿਰਾਏ ਤੇ ਉਹਨਾਂ ਦਾ ਜਿਹੜਾ ਹੈਗਾ ਉਹ ਸਾਰਾ ਕਿਰਾਇਆ ਜਿਹੜਾ ਹੈਗਾ ਆਨਲਾਈਨ ਜਿਵੇਂ ਕਹਿੰਦੇ ਇਹਦੇ ਚੈੱਕ ਰਾਹੀਂ ਇਹ ਪੇਮੈਂਟ ਦਿੰਦਾ ਜੀ, 4000 ਰੁਪਇਆ ਕਿਰਾਇਆ। ਪਰ ਉੱਥੇ ਹੋਇਆ ਕੀ, ਕੱਲ੍ਹ ਜਿਹੜਾ ਜ਼ਬਰਦਸਤੀ ਪਰਸੋਂ ਰਾਤ ਨੂੰ 8:30 ਵਜੇ ਆ ਕੇ ਸੈਕਟਰ 52 'ਚ ਇੱਕ ਵਿਅਕਤੀ ਨਾਲ ਚਾਰ ਬੰਦੇ ਲੈ ਕੇ ਅਣਪਛਾਤੇ ਇਹਨਾਂ ਨੂੰ ਡਰਾਉਣ ਦੇ ਧਮਕਾਉਣ ਲੱਗ ਗਿਆ ਤੇ ਮਾਰਨ ਦੀਆਂ ਧਮਕੀਆਂ ਦੇਣ ਲੱਗ ਗਿਆ ਤੇ ਉਹ ਮਕਾਨ 'ਚ ਕਬਜ਼ਾ ਕਰ ਲੈਂਦਾ। ਇਹ ਬੰਦਾ ਵਿਚਾਰਾ ਸਿਕਿਉਰਿਟੀ ਗਾਰਡ ਹੈ, ਗਰੀਬ ਵਿਅਕਤੀ ਹੈ, ਇਕੱਲਾ ਰਹਿੰਦਾ। ਇਹਦਾ ਨਾ ਮਦਰ ਹੈ, ਨਾ ਫਾਦਰ ਹੈ, ਨਾ ਬੇਟੇ, ਨਾ ਬੱਚੇ, ਨਾ ਕੋਈ ਘਰ ਵਾਲੀ।
अनिल
ਇਹ ਇਕੱਲਾ ਹੀ ਬੰਦਾ ਸਿੰਗਲ ਰਹਿੰਦਾ, ਸਿਰਫ ਗਰੀਬ ਵਿਅਕਤੀ ਹੈ। ਇਹਨੂੰ ਜਦੋਂ ਡਰਾਉਣ ਦੇ ਮਾਰਨ ਦੀਆਂ ਧਮਕੀਆਂ ਦੇਣ ਲੱਗੇ, ਇਹ ਮਕਾਨ ਛੱਡ ਕੇ ਸਮੇਤ ਉੱਥੇ ਆਪਣਾ ਸਮਾਨ ਛੱਡ ਕੇ ਜਿਨ੍ਹਾਂ ਨੇ ਮਕਾਨ ਦਵਾਇਆ ਸੀ ਖਰੜ ਤੋਂ ਮੈਡਮ, ਉਹਨਾਂ ਦੇ ਘਰੇ ਚਲੇ ਗਿਆ। ਉਹਨਾਂ ਨੂੰ ਦੱਸੀ ਸਾਰੀ ਗੱਲ, ਤਾਂ ਸਾਰੀ ਗੱਲ ਦੱਸੀ। ਇਹਦੇ 'ਚ ਕੋਈ ਤੇਜ ਕਿਰਨ ਬੰਦਾ ਹੈ,
जो कनाडा में रहती है।
ਹਾਂ, ਉਹ ਤੇਜ ਕਿਰਨ ਦੀ ਲੇਡੀ ਸੀ ਜਿਹੜੀ ਗੁੜੀਆ ਸੀ ਜਿਹਦਾ ਮਕਾਨ ਸੀ, ਜਿਨ੍ਹਾਂ ਨੇ ਦਿੱਤਾ ਸੀ। ਤਾਂ ਜਿਹੜਾ ਬੰਦੇ ਜ਼ਬਰਦਸਤੀ ਆ ਕੇ ਕੱਲ੍ਹ ਵੜ ਗਏ, ਜਿਨ੍ਹਾਂ ਦੀ ਆਸੇ-ਪਾਸੇ ਝਾਕ ਕਰੀ, ਪਰ ਕਿਸੇ ਬੰਦੇ ਨੇ ਜਦੋਂ ਨਾ ਸੁਣਾਈ ਕਰੀ, ਸਾਡੇ ਕੋਲੇ ਆਇਆ। ਤਾਂ ਇਹਦੀ ਅਸੀਂ ਇੱਕ ਲਿਖਤੀ ਕੰਪਲੇਂਟ ਅੱਜ ਇੱਕ ਐਸਐਸਪੀ, ਮਾਨਯੋਗ ਐਸਐਸਪੀ ਚੰਡੀਗੜ੍ਹ ਨੂੰ ਤੇ ਐਸਐਚਓ 52 ਸੈਕਟਰ ਚੌਂਕੀ ਹੈ ਕੋਈ, ਉਹਨੂੰ ਇੱਕ ਕੰਪਲੇਂਟ ਸਾਰੀ ਹੈ ਜਿਹੜੀ ਆਪਣੀ ਹਿਸਟਰੀ ਦੇ ਕੇ ਆਣਗੇ ਵੀ ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ, ਮਹਿੰਗੀ ਪ੍ਰਾਪਰਟੀ ਹੋਣ ਕਰਕੇ ਫਲੈਟਾਂ ਚ ਲਾ ਲਓ, ਮਕਾਨਾਂ ਚ ਲਾ ਲਓ, ਪਲਾਟਾਂ ਚ ਲਾ ਲਓ, ਜੋ ਚੰਡੀਗੜ੍ਹ ਮੋਹਾਲੀ ਦੀ ਹੈ ਸਾਰੀ ਕੇ ਦਿਸ਼ਾ ਨਿਰਦੇਸ਼ ਹੈ। ਕੋਈ ਬੰਦਾ ਕਬਜ਼ਾ ਕਰਕੇ ਬੈਠਦਾ, ਕਿਸੇ ਨੂੰ ਕੱਢਣਾ ਬਹੁਤ ਮੁਸ਼ਕਲ ਹੋ ਜਾਂਦਾ, ਅੱਗੇ ਪ੍ਰਸ਼ਾਸਨ ਕੋਲੇ ਕੋਈ ਸੁਣਾਈ ਨਹੀਂ ਜਲਦੀ ਜਲਦੀ ਹੁੰਦੀ। ਅਸੀਂ ਤੁਹਾਡੇ ਰਾਹੀਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਐਸਐਚਓ ਨੂੰ ਬੇਨਤੀ ਕਰਦੇ ਹਾਂ ਸੈਕਟਰ 52 ਵਾਲੇ ਨੂੰ ਤੇ ਐਸਐਸਪੀ ਚੰਡੀਗੜ੍ਹ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਵਿਅਕਤੀ ਨੂੰ ਨਿਆਂ ਇਨਸਾਫ ਦਵਾਇਆ ਜਾਵੇ, ਇਹਦਾ ਸਮਾਨ ਦਵਾਇਆ ਜਾਵੇ ਤੇ ਅਸਲ ਜਿਹੜੇ ਬੰਦੇ ਆ ਗੁੰਡਾਗਰਦੀ ਕਰਨ ਲੱਗੇ ਸੀ ਉੱਥੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਉਹ ਜਿਹੜੇ ਗੁੰਡਾਗਰਦੀ ਕਰ ਰਹੇ ਆ ਹੁਣ, ਉਹ ਉੱਥੇ ਹੀ ਨੇ ਹੁਣ ਵੀ?
ਉਹ ਅੱਜ ਵੀ ਉੱਥੇ ਹੈ, ਇਹਨੂੰ ਬਾਹਰ ਕੱਢਦੇ ਆ।
ਉੱਥੇ ਹੀ ਹੈ।
ਇਹ ਬੰਦਾ ਡਰਦਾ ਉੱਥੇ ਮੁੜ ਕੇ ਗਿਆ ਨਹੀਂ। ਇਹਨੂੰ ਕਹਿਣ ਲੱਗੇ ਤੁਸੀਂ ਇੱਕ ਕਮਰੇ 'ਚ ਰਹਿ ਜਾਓ ਜੀ, ਅਸੀਂ ਸਾਡਾ ਕਮਰਾ ਛੱਡੋ, ਫਲਾਣਾ ਕਰੋ, ਪਰ ਇਹ ਡਰਦਾ ਬੰਦਾ ਇਹ ਨਹੀਂ ਗਿਆ ਵੀ ਚਾਰ ਬੰਦੇ ਰਾਤ ਨੂੰ ਮੈਨੂੰ ਕਿਸੇ ਨਾ ਕਿਸੇ ਵਕਤ ਬੇਵਕਤ ਕਿਤੇ ਮਾਰ ਨਾ ਦੇਣ। ਇਹ ਮਕਾਨ ਛੱਡ ਕੇ ਆ ਗਿਆ, ਇਹਦਾ ਸਮਾਨ ਵੀ ਸਾਰਾ ਕੁਝ ਪਿਆ ਤੇ ਘਰ ਦਾ ਘਰੇਲੂ ਜੋ ਸਮਾਨ ਹੈ ਸਾਰਾ ਉੱਥੇ ਪਿਆ।
ਉਹਨਾਂ ਪਛਾਣ ਵੀ ਹੈ ਉਹਨਾਂ ਨੂੰ ਕਿਸੇ ਦੀ?
ਪਛਾਣ ਹੈਗੀ, ਪਛਾਣ ਹੈਗੀ, ਨਾਂ ਹੈਗਾ, ਨੰਬਰ ਹੈਗਾ ਬੰਦੇ ਦਾ, ਸਾਰਾ ਕੁਝ ਹੈਗਾ।
ਪਹਿਲੇ ਕਦੇ ਇਹ ਉਹਨਾਂ ਨੂੰ ਮਿਲਿਆ?
ਨਾ ਨਾ, ਪਹਿਲੇ ਕਦੇ ਨਹੀਂ ਮਿਲਾ, ਪਹਿਲੀ ਵਾਰ ਦੇਖਿਆ।
ਪਹਿਲਾਂ ਕਦੇ ਨਹੀਂ ਮਿਲਿਆ। ਉਹਨੇ ਆਪਣਾ ਨਾਂ ਆਪ ਦੱਸਿਆ ਖੁਦ ਆ ਕੇ ਵੀ ਮੇਰਾ ਫਲਾਣਾ ਨਾਂ ਹੈ ਜੀ, ਆਹ ਮੇਰਾ ਜਿਹੜਾ ਹੈਗਾ ਮੋਬਾਈਲ ਨੰਬਰ ਹੈ, ਦੂਜੇ ਨਾਲ ਦੇ ਦਾ ਨੰਬਰ ਦਿੱਤਾ।
ਤੇ ਮਕਾਨ ਮਾਲਕ ਵੱਲੋਂ ਵੀ ਕੋਈ ਉਹ ਹੈ ਨਹੀਂ ਵੀ ਇਹ ਜਾਣਦੇ ਮਕਾਨ ਮਾਲਕ ਨੂੰ?
ਨਾ ਨਾ, ਮਕਾਨ।
ਮਕਾਨ ਮਾਲਕ ਨੂੰ ਫੋਨ ਕਰਨ ਦੀ ਕੋਸ਼ਿਸ਼ ਕਰੀ ਹੈ, ਫੋਨ ਨਹੀਂ ਮਿਲ ਰਿਹਾ, ਕੈਨੇਡਾ 'ਚ ਬਾਹਰ ਜਿਹਦਾ ਮਕਾਨ ਸੀ। ਹੋ ਸਕਦਾ ਇਹ ਬੰਦੇ ਨੇ ਕੋਈ ਇਹਦਾ ਜਿਹੜਾ ਹੈਗਾ ਫੋਨ ਚੱਕ ਲਿਆ ਹੋਇਆ, ਕੋਈ ਹੋਰ ਚਲਾਕੀ ਹੋਏ ਚੁਸਤੀ। ਉਹ ਸਾਰਾ ਜਿਹੜਾ ਇਨਵੈਸਟੀਗੇਸ਼ਨ ਦਾ ਪੜਤਾਲ ਦਾ ਵਿਸ਼ਾ ਹੈ, ਪੁਲਿਸ ਨੇ ਦੇਖਣਾ ਵੀ ਉਹ ਕੀ ਹੋ ਸਕਦਾ ਕੀ ਨਹੀਂ।
ਇਹ ਪਿਛਲੇ ਡੇਢ ਸਾਲ ਤੋਂ ਰਹਿ ਰਿਹਾ, ਡੇਢ ਸਾਲ ਦੇ ਕਿਰਾਏ ਤੇ ਰਹਿ ਰਿਹਾ ਹੈਗਾ। ਕਿਰਾਇਆ ਦੇ ਰਿਹਾ, ਕਿਰਾਇਆ ਵੀ ਉਹਨਾਂ ਦੇ ਅਕਾਊਂਟ 'ਚ ਪੈਂਦਾ। ਜਿਹੜੀ ਕੁੜੀ ਦਾ ਨਾਂ ਲੈ ਰਹੇ ਆ ਇਹ ਬੇਟੀ ਦਾ, ਉਹਦੇ ਫਾਦਰ ਦੇ ਅਕਾਊਂਟ 'ਚ ਕਿਰਾਇਆ ਜਾ ਰਿਹਾ। ਉਹਦੀਆਂ ਸਾਰੀਆਂ ਨਾਲ ਇਹਦੇ ਕੋਲ ਡਾਕੂਮੈਂਟ ਹੈਗੇ, ਜਿਹੜਾ ਆਨਲਾਈਨ ਇਹਨੇ ਪੈਸਾ ਪਾਇਆ, ਚੈੱਕ ਰਾਹੀਂ ਗਏ, ਜਿਹੜੇ ਅਕਾਊਂਟ 'ਚ ਗਏ, ਉਹਦੇ ਸਾਲੇ ਕੋਲ ਸਾਰਾ ਇਹਦੇ ਕੋਲ ਰਿਕਾਰਡ ਹੈ।
ਉਹਨਾਂ ਦੇ ਨਾਂ ਤੇ ਜਿਹਨੂੰ ਕਰਾਇਆ ਜਾਂਦਾ।
ਮਕਾਨ ਉਹਨਾਂ ਦੇ ਨਾਂ ਤੇ ਆ ਸਾਰਾ ਕੁਝ।
ਕੌਣ ਨੇ ਫਿਰ?
ਤੀਜੇ ਬੰਦੇ ਪਤਾ ਨਹੀਂ ਕੌਣ ਹੈ ਕੌਣ ਨਹੀਂ, ਕਹਿੰਦਾ ਮੈਂ ਤਾਂ ਜਾਣਦਾ ਨਹੀਂ ਹੈ ਕੌਣ ਆ ਕੇ ਬੈਠ ਕੇ ਕੌਣ ਨਹੀਂ। ਜੇ ਮੈਂ ਬੋਲਦਾ ਚੱਲਦਾ ਸ਼ਾਇਦ ਉਹ ਮੈਨੂੰ ਮਾਰ ਦਿੰਦੇ। ਇਹ ਬੰਦਾ ਨਾ ਉਹਦਾ ਕੀ ਹੈਗਾ।
ਦੱਸਿਆ ਉਹਨਾਂ ਨਾਮ
भट्टी है, एक कनाडा से आया है।
ਤੁਸੀਂ ਦੱਸ ਦਿਓ ਗੱਲ।
शुक्रवार को रात को 8:30 बजे चार बंदे आए, जिनमें से एक व्यक्ति कनाडा से आया हुआ है और जिसका नाम भट्टी है। मेरे को ही बाद में पता चला कि मीन वो वहाँ से कनाडा से आया हुआ है और कहते कि मेरे को परला रूम मेरा एक खाली सीगा, कहते अपना मेरे को धक्का मार के ना अंदर आ गए, कहते अपना रूम दिखा। मैंने कहा रूम कोई भी नहीं है खाली। फिर कहते कि अंदर घुस के कहते ये रूम, फिर मैंने कहा देख लो जो है। फिर वो वहाँ रहने लगे। रात को मेरे को शराब भी पिलाई, मेरे को कुछ होश नहीं सीगी। फिर सुबह परले रूम में वो रहने लग गए भट्टी, और तीन बंदे बाहर पटियाला में कहीं रहते हैं, हट्टे कट्टे सीगे। फिर मैं उनके सामने कुछ बोला नहीं, फिर मैं वहाँ से बाहर निकल गया। फिर निकल के मैंने जो खैड़ में आंटी रहते हैं उनको बताया कि ऐसे ऐसे बात है।
ਕੋਈ ਲੁੱਟ ਖੋਹ ਤਾਂ ਨਹੀਂ ਕੀਤੀ, ਪੈਸਾ ਪੂਸਾ ਤਾਂ ਨਹੀਂ ਲਿਆ ਕੋਈ ਉਹਨਾਂ ਨੇ?
फिर बाद में मैंने भट्टी से बात की, कहते मारे, कहते पहले पैसे पाओ फिर हम तुमको अंदर आने देंगे।
ਕਿੰਨੇ ਪੈਸੇ ਪਾਏ?
8,000 पाए मैंने। उसके
किसके किसके अकाउंट में?
उसके साथ जो बंदा आया था पटियाला से आया था, वो उसके खाते में पाया है, उसका सारा मेरा ट्रांसफ़र किया हुआ पैसा है। और फिर वो कहता कि पहले पैसे पा दो, बाद में तू हम तेरे को आने देंगे। उसके बाद वो फ़ोन कोई जवाब नहीं दे रहे।
ਕਿੰਨਾ ਨੰਬਰ ਮਕਾਨ ਹੈ ਜੀ?
3075 ਸੈਕਟਰ 52 ਚੰਡੀਗੜ੍ਹ।
ਤੁਸੀਂ ਅਣਜਾਣ ਬੰਦੇ ਨਾਲ ਸ਼ਰਾਬ ਕਿਵੇਂ ਪੀ ਲਈ ਬਹਿ ਕੇ?
ਮੈਂ ਮਨਾ ਕਰ ਰਿਹਾ ਸੀਗਾ, ਲੇਕਿਨ ਉਹ ਫਿਰ ਵੀ ਜ਼ਬਰਦਸਤੀ ਕਰ ਰਹੇ ਸੀਗੇ, ਬੈਠ ਜਾ, ਪੀ ਪੀ। ਹੁਣ ਕੀ ਕਰਦੇ ਹਟੇ, मैं अकेला बंदा, शादी नहीं हुई, माँ बाप है नहीं।
ਨਹੀਂ, ਜਦੋਂ ਤੁਸੀਂ ਪਹਿਲਾਂ ਉਹਨਾਂ ਨੂੰ ਕਦੇ ਮਿਲੇ ਨਹੀਂ।
अब अकेले बंदे देखो, तीन चार बंदे हट्टे कट्टे होएंगे तो मैं तो फिर मजबूर च होई
ਯਾਨੀ ਡਰਾ ਧਮਕਾ ਕੇ ਤੁਹਾਨੂੰ ਸ਼ਰਾਬ ਪਿਲਾਈ,
डरा धमका के, हाँ जी, पिलाई।
ਪੈਸੇ ਵੀ ਅਕਾਊਂਟ 'ਚ ਪਵਾ ਕੇ 8000 ਰੁਪਈਆ।
साथ साथ में एक लेडी है कमलेश, वो 1.5 साल पहले मेरे रूम में ਆਂਦੀ ਸੀ, खाना खुना बनाती ਸੀਗੀ।
ਪੈਸੇ ਵੀ ਤੁਹਾਤੋਂ ਖੋਹ ਲਏ।
वो ये सारा भेद कनाडा में इस भट्टी को बताती थी।
ਜਿਹੜੀ ਮੇਨ ਮਾਲਕਣ ਹੈ, ਉਹਨੇ ਭੱਟੀ ਬਾਰੇ ਕੋਈ ਤੁਹਾਨੂੰ ਫੋਨ ਕੀਤਾ ਜਾਂ ਨਹੀਂ?
नहीं, वो तो बल्कि ये कहती जब तक मैं हूँ तब तक तुम इसी मकान में ही रहना, उसका ये इच्छा सीगी।
ਉਹਨਾਂ ਦਾ ਕੋਈ ਰਿਸ਼ਤੇਦਾਰ ਤੁਹਾਡੇ ਗੱਲ ਕਰਦਾ ਹੋਵੇ?
रिश्तेदार नहीं उसका कोई, यहाँ पे एक भाई है काका, एक बारी मैंने उसको भी 4,000 पेमेंट की।
ਮਾਲਕਣ ਕੇ ਕਹਿਣੇ ਸੀ।
हाँ, मालकन के कहने से।
ਇਹ ਕਹਿਣਾ ਹੈ ਇਸਕਾ ਵੀ ਜੋ ਗੁੰਡਾਗਰਦੀ ਸ਼ਰੇਆਮ ਸ਼ਹਿਰ 'ਚ ਹੋ ਰਹੀ ਹੈ, ਜਿੱਥੇ ਪ੍ਰਸ਼ਾਸਨ, ਪੁਲਿਸ ਜਾਗਰੂਕ ਹੈ, ਸਰਕਾਰਾਂ ਬੈਠੀਆਂ ਨੇ, ਸਾਡੇ ਐਮਪੀ ਬੈਠੇ ਨੇ, ਐਮਐਲਏ ਬੈਠੇ ਨੇ, ਸਰਕਾਰਾਂ 'ਚ ਜਿਹੜੀ ਗੁੰਡਾਗਰਦੀ ਹੈ ਤਾਂ ਇੱਕ ਗਰੀਬ ਕੀ ਕਰੂਗਾ? ਇੱਥੇ ਤਾਂ ਪਰਿਵਾਰ ਪਰਿਵਾਰਾਂ ਨਾਲ ਜਿਹੜੀ ਹੈ ਧੱਕੇਸ਼ਾਹੀ ਹੋ ਰਹੀ, ਸ਼ਰੇਆਮ ਕਤਲ ਹੋ ਰਹੇ, ਵੱਢੇ ਜਾ ਰਹੇ। ਇਹ ਹਰ ਰੋਜ਼ ਜਿਹੜੀਆਂ, ਮੈਂ ਕਹਿੰਦਾ ਪੰਜਾਬ ਦੀ ਗੱਲ ਕਰ ਲਓ, ਚੰਡੀਗੜ੍ਹ ਦੀ ਕਰ ਲਓ, ਹਰ ਰੋਜ਼ ਉਹ ਦਿਨ ਖਾਲੀ ਨਹੀਂ ਹੈ ਜਿੱਦਣ ਦੋ ਚਾਰ ਮਰਡਰ ਨਾ ਹੋਣ, ਜਿੱਦਣ ਦੋ ਚਾਰ ਕਤਲ ਨਾ ਹੋਣ। ਉਹ ਕੋਈ ਵੀ ਜਿਹੜਾ ਹੈ ਦਿਨ ਖਾਲੀ ਨਹੀਂ ਜਾਂਦਾ। ਇਸ ਕਰਕੇ ਜਿਹੜਾ ਗਰੀਬ ਵਿਅਕਤੀ ਹੈ ਇਹ ਡਰ ਗਿਆ ਵੀ ਜੇਕਰ ਮੈਂ ਕੋਈ ਗੱਲਬਾਤ ਕਰੀ ਉੱਠਣ ਬੈਠਣ ਵਾਲੀ ਜਾਂ ਬੋਲਣ ਵਾਲੀ, ਸ਼ਾਇਦ ਇਹ ਕਿਤੇ ਮੈਨੂੰ ਮਾਰ ਨਾ ਦੇਣ।